ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕੋਈ ਮਰਜ਼ੀ ਸਰਕਾਰ ਆ ਜੇ, ਪਹਿਲੋਂ ਕਾਂਗਰਸ ਸਰਕਾਰਾਂ ਵੀ ਆਈਆਂ, ਅਕਾਲੀ ਭਾਜਪਾ ਵੀ ਰਹੇ, ਉਦੋਂ ਵੀ ਧੱਕੇਸ਼ਾਹੀ ਹੁੰਦੀ ਰਹੀ, ਘਪਲੇਬਾਜ਼ੀ ਹੁੰਦੀ ਰਹੀ, ਗਲਤ ਕਾਗਜ਼ ਰੱਦ ਹੁੰਦੇ ਰਹੇ। ਲੇਕਿਨ ਹੁਣ ਆਸ ਸੀ ਵੀ ਇੱਕ ਨਵੀਂ ਬਦਲ ਲੈ ਕੇ ਆਊਗੀ ਆਮ ਆਦਮੀ ਪਾਰਟੀ, ਇੱਕ ਚੇਂਜ ਲੈ ਕੇ ਆਊਗੀ। ਇਸੇ ਕਰਕੇ ਲੋਕਾਂ ਨੇ ਸਾਰੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਨੂੰ ਰਿਜੈਕਟ ਕਰਕੇ ਇਹਨਾਂ ਨੂੰ ਲਿਆਂਦਾ ਔਰ ਬਹੁਤ ਵੱਡਾ ਬਹੁਮਤ ਦਿੱਤਾ। ਇਹਨਾਂ ਤੋਂ ਆਸ ਨਹੀਂ ਸੀ ਔਰ ਜਦੋਂ ਹੁਣ ਵੀ ਉਹੀ ਕੁਝ ਹੋ ਰਿਹਾ ਜੋ ਪਹਿਲਾਂ ਹੁੰਦਾ ਰਿਹਾ, ਧੱਕੇਸ਼ਾਹੀ, ਘਪਲੇਬਾਜ਼ੀ, ਤੇ ਲੋਕੀ ਜਿਹੜੇ ਨੇ ਉਹ ਵਾਕਈ ਉਹਨਾਂ ਨੂੰ ਉਹਨਾਂ ਦਾ ਹੌਲੀ ਹੌਲੀ ਵਿਸ਼ਵਾਸ ਉੱਠਦਾ ਜਾ ਰਿਹਾ ਵਾ ਸਾਡੇ ਲੋਕਤੰਤਰ ਦੇ ਵਿੱਚ। ਚੋਣਾਂ ਤੋਂ ਪਹਿਲਾਂ ਦੋ ਤਿੰਨ ਗੱਲਾਂ ਦੀ, ਦੋ ਤਿੰਨ ਚੀਜ਼ਾਂ ਜਿਹੜੀਆਂ ਵਾ ਉਹ ਸਾਹਮਣੇ ਆਈਆਂ ਸੀ ਜਿਨ੍ਹਾਂ ਤੇ ਮੇਜਰ ਵੱਡੇ ਪੱਧਰ ਤੇ ਗੱਲ ਹੋ ਰਹੀ ਸੀ। ਮੁੱਖ ਮੰਤਰੀ ਨੇ ਵੀ ਐਲਾਨ ਕੀਤਾ ਸੀ ਸਰਬਸੰਮਤੀ ਨਾਲ ਅਸੀਂ ਚੋਣ ਕਰਾਉਣ ਦੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਥਾਵਾਂ ਤੇ, ਲੇਕਿਨ ਉਹ ਗੱਲ ਬਣਦੀ ਬਹੁਤ ਸਾਰੇ ਥਾਵਾਂ ਤੇ ਸਰਬਸੰਮਤੀ ਨਹੀਂ ਹੋ ਸਕੀ ਔਰ ਜੋ ਸੁਣਨ ਚ ਆਇਆ ਵਾ ਕਿ ਸ਼ਾਇਦ ਮੁੱਖ ਮੰਤਰੀ ਦੇ ਆਪਣੇ ਪਿੰਡ 'ਚ ਵੀ ਸਰਬਸੰਮਤੀ ਨਹੀਂ ਹੋ ਸਕੀ। ਮੇਰਾ ਖਿਆਲ ਮੁੱਖ ਮੰਤਰੀ ਨੂੰ ਸਿਰਫ ਅਪੀਲ ਕਰਨੀ ਚਾਹੀਦੀ ਸੀ, ਲੇਕਿਨ ਖੁਦ ਇਹਨੂੰ ਇੱਕ ਪ੍ਰੈਸਟੀਜ ਇਸ਼ੂ ਨਹੀਂ ਸੀ ਬਣਾਉਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਉਹਦੇ ਤੇ ਨਿਰਾਸ਼ਾ ਹੀ ਹੋਈ ਹੈ। ਦੂਜਾ ਸੀ ਵੀ ਪਾਰਟੀ ਸਿੰਬਲਸ ਦੇ ਉੱਤੇ ਚੋਣ ਨਹੀਂ ਹੋਣੀ ਚਾਹੀਦੀ। ਮੇਰੇ ਖਿਆਲ ਜਿਸ ਤਰੀਕੇ ਨਾਲ ਸਾਰੇ ਪਾਰਟੀਆਂ ਦੇ ਆਗੂ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਸਰਗਰਮ ਨੇ, ਮੇਰੇ ਖਿਆਲ ਕੋਈ ਹਰਜ਼ ਨਹੀਂ ਜੇ ਸਰਬ ਜੇ ਪਾਰਟੀ ਸਿੰਬਲ ਤੇ ਵੀ ਇਲੈਕਸ਼ਨ ਹੋ ਜੇ, ਉਹਦੇ 'ਚ ਮੇਰਾ ਖਿਆਲ ਹੈ ਕੋਈ ਹਰਜ਼ ਨਹੀਂ। ਪਹਿਲੀ ਵਾਰੀ ਨਿਲਾਮੀ ਸੁਣੀ ਆ ਵੀ ਸਰਪੰਚੀ ਦੀ ਪੋਸਟ ਨਿਲਾਮ ਵੀ ਹੋ ਸਕਦੀ ਹੈ। ਮੇਰਾ ਖਿਆਲ ਹੈ ਇਸ ਟ੍ਰੈਂਡ ਨੂੰ, ਇਸ ਰੁਝਾਨ ਨੂੰ ਤੇ ਠੱਲ ਪਾਉਣੀ ਚਾਹੀਦੀ ਆ, ਕਿਉਂਕਿ ਜੇ ਨਿਲਾਮ ਹੋਊਗੀ ਪੋਸਟ ਤੇ ਆਬਵੀਅਸਲੀ ਉੱਥੇ ਤੇ ਭ੍ਰਿਸ਼ਟਾਚਾਰ ਹੋਣੀ ਹੋਣੀ ਆ। ਔਰ ਮੇਰਾ ਖਿਆਲ ਹੈ ਇੱਕ ਬਹੁਤ ਮੰਦਭਾਗਾ ਇੱਕ ਰੁਝਾਨ ਨਵਾਂ ਇਹਨਾਂ ਚੋਣਾਂ 'ਚ ਵੇਖਣ ਨੂੰ ਮਿਲਿਆ। ਜਿਹੜੀ ਥਾਵਾਂ ਤੇ ਗੋਲੀ ਚੱਲੀ ਆ, ਮੈਂ ਉਸ ਤੋਂ ਹੈਰਾਨ ਆ, ਕਿਉਂਕਿ ਅਸੀਂ ਹਥਿਆਰ ਤੇ ਜਮ੍ਹਾਂ ਕਰਾ ਲੈਂਦੇ ਹਾਂ, ਲੋਕਾਂ ਦੇ ਜਿਹੜੇ ਜਿਹੜੇ ਲਾਇਸੈਂਸਡ ਵੈਪਨ ਨੇ ਉਹ ਤੇ ਅਸੀਂ ਜਮ੍ਹਾਂ ਕਰਾ ਲੈਂਦੇ ਹਾਂ। ਸੋ ਇਹਦਾ ਕੀ ਫਾਇਦਾ ਹੋਇਆ ਫਿਰ? ਇਹਦਾ ਮਤਲਬ ਹੈ ਵੀ ਜਿਹੜੇ ਲੋਕਾਂ ਕੋਲ ਨਜਾਇਜ਼ ਹਥਿਆਰ ਹੈ ਉਹਨਾਂ ਦੀ ਵਰਤੋਂ ਹੋ ਰਹੀ ਹੈ, ਜਾਂ ਜਿਹੜੇ ਰਸੂਖ ਵਾਲੇ ਲੋਕਾਂ ਨੇ ਹਥਿਆਰ ਆਪਣੇ ਜਮ੍ਹਾਂ ਨਹੀਂ ਕਰਾਏ ਉਹ ਇਹਦੀ ਦੁਰਵਰਤੋਂ ਕਰ ਰਹੇ ਹੈ। ਸੋ ਇਹਦੇ ਉੱਪਰ ਵੀ ਵਿਚਾਰ ਕਰਨ ਦੀ ਲੋੜ ਹੈ ਵੀ ਕੀ ਇਹ ਹਥਿਆਰ ਜਮ੍ਹਾਂ ਕਰਾਉਣ ਦਾ ਕੋਈ ਫਾਇਦਾ ਹੈ। ਗੈਂਗਸਟਰਸ ਦਾ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲੈਣਾ, ਇਹਦੇ ਤੇ ਕਾਫੀ ਹੈਰਾਨੀ ਹੋਈ, ਕਿਉਂਕਿ ਸਰਕਾਰ ਦੇ ਇੱਕ ਪਾਸੇ ਦਾਅਵਾ ਕਰਦੇ ਰਹੇ ਵੀ ਅਸੀਂ ਤੇ ਗੈਂਗਸਟਰਸ ਗੈਂਗਸਟਰਿਜ਼ਮ ਦੇ ਉੱਤੇ ਠੱਲ ਪਾਤੀ ਹੈ, ਉਹਨਾਂ ਤੇ ਨਕੇਲ ਕੱਸੀ ਹੋਈ ਹੈ। ਇਹ ਫਿਰ ਕਿੱਥੋਂ ਆ ਗਏ ਬੰਦੇ ਜਿਹੜੇ ਲੋਕਾਂ ਨੂੰ ਡਰਾ ਧਮਕਾ ਕੇ ਰਹੇ ਆ? ਕੋਈ ਆਪਣੇ ਪਿਤਾ ਨੂੰ ਬਣਾਉਣਾ ਚਾਹੁੰਦਾ ਵਾ ਸਰਪੰਚ ਜਾਂ ਕਿਸੇ ਹੋਰ ਕਿਸੇ ਹੋਰ ਸ਼ਖਸ ਨੂੰ ਬਣਾਉਣਾ ਚਾਹੁੰਦਾ ਵਾ। ਸੋ ਇਹਦਾ ਮਤਲਬ ਆ ਕਿ ਇਹ ਜਿਹੜੀ ਗੈਂਗਸਟਰਸ ਪ੍ਰਤੀ ਸਰਕਾਰ ਦੀ ਜਿਹੜੀ ਦਾਅਵੇ ਨੇ ਉਹਨਾਂ ਦੇ ਉੱਪਰ ਵੀ ਮੁੜ ਵਿਚਾਰ ਕਰਨ ਦੀ ਲੋੜ ਹੈ ਕਿ ਵਾਕਈ ਉਹ ਕਾਮਯਾਬ ਹੈ ਕਿ ਐਵੇਂ ਸਿਰਫ ਦਾਅਵੇ ਹੀ ਖੋਖਲੇ ਦਾਅਵੇ ਹੈ। ਇਹ ਵੀ ਇੱਕ ਬਹੁਤ ਹੈਰਾਨੀ ਦੀ ਗੱਲ ਹੈ। ਜਿਵੇਂ ਬਹਿਬਲ ਕਲਾਂ ਦੇ ਵਿੱਚ ਕਹਿੰਦੇ ਕਾਗਜ਼ ਹੀ ਕੋਈ ਨਹੀਂ ਭਰਿਆ ਗਿਆ, ਕਿਉਂਕਿ ਉੱਥੇ ਉੱਥੇ ਆ ਕੇ ਇਹਨੇ ਕਿਸੇ ਖਾੜਕੂ ਨੇ ਆ ਕੇ ਲੋਕਾਂ ਨੂੰ ਡਰਾ ਧਮਕਾ ਲਿਆ। ਇਹ ਤੇ ਉਹੀ ਗੱਲ ਹੋ ਗਈ ਜੋ ਖਾੜਕੂਵਾਦ ਵੇਲੇ ਹੁੰਦਾ ਸੀ, ਉਦੋਂ ਵੀ ਉਹੀ ਕਈ ਪਿੰਡਾਂ ਦੇ ਵਿੱਚ ਹੁੰਦਾ ਸੀ ਜੋ ਖਾੜਕੂ ਚਾਹੁੰਦੇ ਸੀ, ਖਾਸ ਕਰਕੇ ਮਾਝੇ ਦੇ ਵਿੱਚ। ਜੋ ਹੋ ਰਿਹਾ ਵਾ, ਮੇਰੇ ਖਿਆਲ ਸਾਡੇ ਲੋਕਤੰਤਰ ਵਾਸਤੇ ਬਹੁਤ ਘਾਤਕ ਆ। ਮੈਨੂੰ ਯਾਦ ਹੈ ਬਹੁਤ ਸਾਲ ਪਹਿਲਾਂ ਯੂਨੀਵਰਸਿਟੀਆਂ ਦੀਆਂ, ਪੰਜਾਬ ਦੀਆਂ ਯੂਨੀਵਰਸਿਟੀਆਂ ਚੋਣਾਂ ਬੰਦ ਹੋ ਗਈਆਂ ਕਿਉਂਕਿ ਹਿੰਸਕ ਗਤੀਵਿਧੀਆਂ ਹੁੰਦੀਆਂ ਸੀ। ਤੇ ਜੇ ਇਸ ਤਰ੍ਹਾਂ ਹੀ ਹਿੰਸਕ ਗਤੀਵਿਧੀਆਂ ਪੰਚਾਇਤ ਚੋਣਾਂ 'ਚ ਵੀ ਹੋਣ ਲੱਗ ਪਈਆਂ ਜਿਵੇਂ ਹੋ ਰਹੀਆਂ ਵਾ, ਤੇ ਫਿਰ ਕਿਤੇ ਇਹ ਨਾ ਹੋਵੇ ਵੀ ਪੰਚਾਇਤ ਚੋਣ ਜਾਣ, ਜਿਵੇਂ ਯੂਨੀਵਰਸਿਟੀਆਂ 'ਚ ਚੋਣਾਂ ਨਹੀਂ ਹੁੰਦੀਆਂ, ਸਟੂਡੈਂਟ ਇਲੈਕਸ਼ਨਸ। ਸੋ ਇਸ ਕਰਕੇ ਸਾਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ, ਦੋ ਤਿੰਨ ਕਦਮ ਚੁੱਕਣ ਦੀ ਸਖਤ ਲੋੜ ਆ। ਇੱਕ ਤੇ ਸਾਡੇ ਅੱਜ ਪੰਜਾਬੀ ਆਈਡੀ ਤੋਂ ਬਹੁਤ ਅੱਛਾ ਵਿਚਾਰ ਆਇਆ ਵਾ, ਪਤਾ ਨਹੀਂ ਇਹ ਭਾਈ ਸਾਹਿਬ ਇਹ ਪੰਜਾਬੀ ਆਈਡੀ ਕੌਣ ਚਲਾਉਂਦੇ ਨੇ। ਉਹਨਾਂ ਨੇ ਕਿਹਾ ਵੀ online ਨਾਮਜ਼ਦਗੀ ਹੋਣੀ ਚਾਹੀਦੀ ਹੈ। ਬਿਲਕੁਲ ਸਹਿਮਤ ਹਾਂ। ਮਿੱਥੇ ਹੋਏ ਸਮੇਂ ਜਿਵੇਂ ਲੋਕ ਸਭਾ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਮਿੱਥੇ ਸਮੇਂ ਉਸ ਮਹੀਨੇ ਦੇ ਵਿੱਚ ਹੋ ਜਾਂਦੀ ਆ ਵਾ, ਉਸੇ ਤਰ੍ਹਾਂ ਇਹ ਫਿਕਸ ਹੋਣਾ ਚਾਹੀਦਾ। ਜੇ ਫਰਵਰੀ ਦੇ ਵਿੱਚ ਟਰਮ ਖਤਮ ਹੋ ਰਹੀ ਹੈ ਪੰਚਾਇਤਾਂ ਦੀ, ਤੇ ਦਸੰਬਰ ਦੇ ਵਿੱਚ ਪ੍ਰੋਸੈਸ ਸ਼ੁਰੂ ਹੋ ਜਾਣਾ ਚਾਹੀਦਾ ਵਾ, ਇਲੈਕਸ਼ਨ ਪ੍ਰੋਸੈਸ ਜਿਹੜਾ ਵਾ, ਨਾਮਜ਼ਦਗੀ ਦਾ ਇੱਕ ਮਹੀਨਾ online ਹੋਣ, ਤਾਂ ਕਿ ਇਹ ਜਿਹੜਾ ਫੇਸ ਟੂ ਫੇਸ ਜਿਹੜਾ ਐਸਡੀਐਮ ਦੇ ਕੋਲ ਜਾਂ ਅਧਿਕਾਰੀਆਂ ਦੇ ਕੋਲ ਜਿਹੜਾ ਅਧਿਕਾਰ ਆ ਕਾਗਜ਼ ਰੱਦ ਕਰਨ ਦਾ, ਇਹ ਉਹਨਾਂ ਕੋਲ ਅਧਿਕਾਰ ਨਾ ਹੋਵੇ। online ਹੋਣ ਵੀ ਆ ਤੁਸੀਂ ਸ਼ਰਤਾਂ ਪੂਰੀਆਂ ਕਰਦੇ, ਤੁਹਾਡੇ ਕਾਗਜ਼ ਐਕਸੈਪਟ ਹੋ ਗਏ। ਬਾਕੀ ਇਹ ਸਾਰੀਆਂ ਪਾਰਟੀਆਂ ਜਿਹੜੀਆਂ ਇਹਨਾਂ ਜਿਹੜੇ ਟਕਰਾਵ ਦੀ ਨੀਤੀ ਆ, ਜਿਹੜੀ ਟਕਰਾਵ ਹੋ ਰਿਹਾ ਨਜ਼ਰ ਆ ਰਿਹਾ ਵਾ, ਇਹ ਕਿਸੇ ਤਰੀਕੇ ਨਾਲ ਖਤਮ ਹੋਣਾ ਚਾਹੀਦਾ। ਮੇਰੇ ਖਿਆਲ ਇਸ ਤਰੀਕੇ ਨਾਲ ਆਪਸ ਦੇ ਵਿੱਚ ਮਿਲ ਬੈਠ ਕੇ ਸਾਰੀਆਂ ਪਾਰਟੀਆਂ ਦੀ ਜ਼ਿੰਮੇਵਾਰੀ ਹੈ ਕਿ ਉਹ ਲੋਕਤੰਤਰ ਨੂੰ ਹੋਰ ਤਾਕਤਵਰ ਬਣਾਉਣ, ਕਮਜ਼ੋਰ ਨਾ ਬਣਾਉਣ, ਔਰ ਇਹਦੀ ਮੁੱਖ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਹੁੰਦੀ ਹੈ ਕਿ ਉਹ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰ ਸਕਣ। ਮੇਰਾ ਖਿਆਲ ਆ ਕਿ ਇਹ ਸਰਬਸੰਮਤੀ ਜਿਹੜੀ ਧੱਕੇ ਨਾਲ ਹੋ ਰਹੀ ਉਹਦਾ ਵੀ ਕੋਈ ਫਾਇਦਾ ਨਹੀਂ। ਜੇ ਇਦਾਂ ਦੀ ਸਰਬਸੰਮਤੀ ਹੋਣੀ ਆ ਤੇ ਜਿੱਤ ਕੇ ਵੀ ਤੁਸੀਂ ਇੱਕ ਤਰੀਕੇ ਨਾਲ ਹਾਰ ਗਏ ਜੇ। ਸੋ ਮੇਰਾ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿ ਇਹ ਪੰਚਾਇਤੀ ਚੋਣਾਂ ਜਿਹੜੀਆਂ ਵਾ ਉਹ ਸਹੀ ਤਰੀਕੇ ਨਾਲ ਹੋ ਸਕਣ, ਕਿਉਂਕਿ ਇੱਥੋਂ ਸਾਡੀ ਜਮਹੂਰੀਅਤ ਸ਼ੁਰੂ ਹੁੰਦੀ ਆ। ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਜਾਗਰੂਕ ਹੋਣਾ ਪਊਗਾ, ਸਰਕਾਰ ਤੇ ਪ੍ਰੈਸ਼ਰ ਬਣਾਉਣਾ ਪਊਗਾ। ਜਿੱਥੇ ਸਰਕਾਰ ਦਖਲ ਦਿੰਦੀ ਆ ਲੋਕ ਇਕੱਠੇ ਹੋ ਜਾਣ, ਨਾ ਦਖਲ ਦੇਣ ਦੇਣ। ਜਿੱਥੇ ਵਿਰੋਧੀ ਧਿਰ ਧੱਕਾ ਕਰਦੇ ਆ ਉਹਨਾਂ ਨੂੰ ਨਾ ਧੱਕਾ ਕਰਨ ਦੇਈਏ। ਸੋ ਇਹ ਪੰਚਾਇਤੀ ਚੋਣਾਂ ਜਿਹੜੀਆਂ ਵਾ ਇਹਨਾਂ ਨੂੰ ਬਚਾਉਣ ਦੀ ਸਖਤ ਲੋੜ ਆ ਤਾਂ ਕਿ ਪੰਚਾਇਤਾਂ ਨੂੰ ਅਸੀਂ ਹੋਰ ਕਰ ਸਕੀਏ, ਹੋਰ ਤਾਕਤਵਰ ਕਰ ਸਕੀਏ। ਜਿਵੇਂ ਕਰਨਲ ਜਸਜੀਤ ਗਿੱਲ ਨੇ ਕਿਹਾ ਵਾ ਕਿ ਉਨੱਤੀ ਡਿਪਾਰਟਮੈਂਟਸ ਇਹਨਾਂ ਨੂੰ ਦੇਣੇ ਸੀਗੇ, ਲੇਕਿਨ ਸਿਰਫ ਛੇ ਦੇ ਸਕੇ ਆ। ਉਨੱਤੀ ਮਹਿਕਮੇ ਟ੍ਰਾਂਸਫਰ ਹੋਣੇ ਸੀ ਪੰਚਾਇਤਾਂ ਨੂੰ। ਸੋ ਇੱਕ ਤਰੀਕੇ ਨਾਲ ਜਮਹੂਰੀਅਤ ਜਿਹੜੀ ਆ ਉਹ ਸਾਰਾ ਕੁਝ ਪੰਚਾਇਤਾਂ ਨੇ ਹੀ ਕਰਨਾ ਸੀ, ਲੇਕਿਨ ਅਸੀਂ ਪੰਚਾਇਤਾਂ ਨੂੰ ਤਾਕਤਵਰ ਨਹੀਂ ਬਣਾ ਸਕੇ ਕਿਉਂਕਿ ਪੰਚਾਇਤਾਂ ਇਸ ਯੋਗ ਹੀ ਨਹੀਂ ਹੋਈਆਂ। ਸੋ ਆਪਾਂ ਨੂੰ ਪੰਚਾਇਤਾਂ ਨੂੰ ਇਸ ਯੋਗ ਹੋਣਾ ਪਊਗਾ, ਤਦ ਹੀ ਅਸੀਂ ਆਪਣੀ ਡੈਮੋਕ੍ਰੇਸੀ ਨੂੰ ਤਾਕਤਵਰ ਬਣਾ ਸਕਾਂਗੇ।